ਸਤਿ ਸ਼੍ਰੀ ਅਕਾਲ ਦੋਸਤੋ, ਗੇੜੀ ਚੰਡੀਗੜ੍ਹ ਦੀ ਬਲੌਗ ਸੀਰੀਜ਼ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਸੋ ਅੱਜ ਹੋਂਡਾ ਦੀ ਏਜੰਸੀ courtjensyhonda ਆਏ ਹੈ। Nisatant ਜੀ ਇਹਦੇ ਮੈਨੇਜਰ ਹੈ, ਆਪਣੇ ਮਿੱਤਰ ਹੈ ਤੇ ਪਿਛਲੇ ਦਿਨੀ ਹਿਮਾਚਲ ਗਏ ਸੀ ਤੇ ਮਾਈਨਰ ਜਿਹੀ ਚੈੱਕਅਪ ਲਈ ਗੱਡੀ ਨੂੰ ਦਿਖਾਉਣ ਲਈ ਆਏ ਸੀ। ਸੋ ਦਿਖਾਉਂਦੇ ਆ ਤੁਹਾਨੂੰ courtjensyhonda ਦੀ ਏਜੰਸੀ ਇਸ ਵੇਲੇ ਤੁਸੀਂ ਮੇਰੇ ਨਾਲ ਚੰਡੀਗੜ੍ਹ ਵਿਖੇ। ਆਹ ਦੇਖੋ, ਇਹ ਮਾਈਨਰ ਜਿਹਾ ਇੱਥੋਂ ਨਟ ਇਹਦਾ ਨਿਕਲ ਗਿਆ ਤੇ ਹੁਣ ਆਪਾਂ Nisatant ਜੀ ਨੂੰ ਕੀਤੀ ਹੈ ਬੇਨਤੀ ਕਿ ਸਾਨੂੰ ਸੈੱਟ ਕਰਵਾ ਦਿਓ ਗੱਡੀ। ਤੇ ਕਾਫੀ ਅੱਛੀ ਸਰਵਿਸ ਹੈ ਇਸ ਏਜੰਸੀ ਦੀ। ਇੱਥੋਂ ਹੀ ਆਪਾਂ ਗੱਡੀ ਪਰਚੇਜ਼ ਕੀਤੀ ਸੀ ਤੇ ਲਗਾਤਾਰ ਆਪਾਂ ਜਿਹੜੀ ਸਰਵਿਸ ਹੈ ਉਹ ਵੀ ਇੱਥੋਂ ਹੀ ਕਰਾਉਂਦੇ ਆ। ਸੋ ਦੋਸਤੋ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਮੈਂ ਸਰਵਿਸ ਸਾਰੀ ਇੱਥੇ ਹੀ courtjensyhonda ਤੋਂ ਕਰਾਉਣਾ। ਸਸਪੈਂਸ਼ਨ ਦਾ ਕੰਮ ਹੋਣਾ ਸੀ ਤੇ ਇੱਕ ਦੋ ਹੋਰ ਛੋਟੇ ਛੋਟੇ ਕੰਮ ਹੈ। ਸੋ ਆਪਣੇ ਮਿੱਤਰ ਹੈ Nisatant ਜੀ ਇੱਥੇ, ਉਹਨਾਂ ਤੋਂ ਐਸਟੀਮੇਟ ਲੈ ਰਹੇ ਹਾਂ ਹੁਣ। ਤੇ ਇੱਕ ਮਾਈਨਰ ਜਿਹੀ ਪ੍ਰੋਬਲਮ ਹੈ ਗੱਡੀ ਦੀ, ਉਹ ਜਿਹੜੀ ਮੈਂ ਪਿੱਛੇ ਦਿਖਾਈ ਹੈ, ਉਹ ਵੀ ਆਪਾਂ ਠੀਕ ਕਰਾਵਾਂਗੇ। ਆ Nisatant ਜੀ ਹੈ, ਅਸਿਸਟੈਂਟ ਮੈਨੇਜਰ ਹੈ। ਆ ਗਿਆ ਕੰਮ ਹੱਥ 'ਚ ਪੂਰਾ।
ਹੈਂ?
ਇਹਨਾਂ ਜਿਹੜੇ ਪੁਰਾਣੀਆਂ ਮਰੂਤੀ 800 ਚਲਾਉਂਦੇ, ਉਹ ਇਸ ਹਿਸਾਬ ਨਾਲ ਖਿੱਚਦੇ ਜ਼ੋਰ ਨਾਲ।
ਬੋਲ।
ਦੂਜੀ ਵਾਰ ਹੋਇਆ ਵੀ ਹੱਥ 'ਚ ਆ ਗਿਆ ਕੰਮ।
क्या कराना? हाँ, बोले।
ਲਓ ਜੀ।
मंगा दूँ?
ਆ ਦੇਖ ਲੈ, ਇੰਨਾ ਕੰਮ ਤਾਂ ਸੋਰਾ ਤੂੰ ਵੀ ਕਰ ਸਕਦਾ ਵੈਸੇ।
ਚਲੋ।
ਲਓ ਜੀ, ਓਕੇ ਰਿਪੋਰਟ। ਠੀਕ ਹੈ ਸਭ?
ਸਭ ਫੋਨ ਤੇ ਹੀ ਨੇ।
ਲਓ ਜੀ, ਗੱਡੀ ਸਾਡੀ ਓਕੇ ਹੋ ਗਈ। ਰਿੰਗ ਕਰ ਦਿੰਦਾ Nisatant ਜੀ।
ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ, ਬਾਕੀ ਮੈਂ ਕਰਾ ਦੂੰਗਾ ਤੁਹਾਡਾ ਜੋ ਬੈਸਟ ਹੋਏਗਾ।
ਸੋ ਧੰਨਵਾਦੀ ਅਸੀਂ Nisatant ਜੀ ਦੇ, ਸਾਡੇ ਬਹੁਤ ਪਿਆਰੇ ਮਿੱਤਰ ਹੈ, ਦੋਸਤ ਹੈ, ਬਹੁਤ ਪਿਆਰ ਨਾਲ ਸਾਨੂੰ ਅਟੈਂਡ ਕਰਦੇ ਆ। Thank you ਜੀ।
Thank you.
Okay.